ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਬਣਾਉਣੇ ਜੀ ਆਪਾਂ ਡਿਜਾਇਨ। ਆਪਾਂ ਸਿਲਾਈ ਤੇ 23 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਕਰਦੇ ਹਾਂ ਜੀ ਡਿਜਾਇਨ ਸ਼ੁਰੂ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਅੱਗੇ ਕਰਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ ਆਪਾਂ, ਧਾਗਾ ਪਿੱਛੇ ਕਰਾਂਗੇ ਜੀ। 1, 2, 3, 4, 5। ਪੰਜ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ। 1, 2, ਧਾਗਾ ਪਿੱਛੇ ਕਰਾਂਗੇ ਜੀ। ਫਿਰ ਆਪਾਂ 1, 2, 3, 4, 5। ਪੰਜ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 1, 2, ਧਾਗਾ ਪਿੱਛੇ ਕਰਾਂਗੇ ਜੀ। ਫਿਰ ਆਪਾਂ ਪੰਜ ਕੁੰਡੇ ਸਿੱਧੇ ਬੁਣਾਂਗੇ ਜੀ। 1, 2, 3, 4, 5। ਧਾਗਾ ਅੱਗੇ ਕਰਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। 1, 2, 3, 4, 5। ਪੰਜ ਕੁੰਡੇ ਸਿੱਧੇ ਬੁਣਾਂਗੇ। ਇੱਕ, ਨਹੀਂ ਸੌਰੀ, ਪੰਜ ਕੁੰਡੇ ਆਪਾਂ ਪੁੱਠੇ ਬੁਣੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। ਫਿਰ 1, 2, 3, 4, 5। ਪੰਜ ਕੁੰਡੇ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ।
ਧਾਗਾ ਅੱਗੇ ਕਰਾਂਗੇ ਜੀ, 1, 2, 3, 4, 5। ਪੰਜ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ। ਆਪਾਂ ਆ ਗਏ ਸਿੱਧੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਆਪਣਾ ਇਹ ਪੰਜ ਕੁੰਡੇ ਤੇ ਡਿਜ਼ਾਈਨ ਬਣੂਗਾ ਜੀ। ਆਪਾਂ ਦੋ ਕੁੰਡੇ ਪਲਟ ਕੇ ਪਾਵਾਂਗੇ ਜੀ। ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਇੱਕ ਬੁਣ ਲਿਆ ਜੀ ਕੁੰਡਾ, ਇੱਕ ਵਲ ਪਾਵਾਂਗੇ ਜੀ, ਦੁਬਾਰੇ ਫੇਰ ਬੁਣਾਂਗੇ ਜੀ। ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਸੋਰੀ, ਆਪਾਂ ਨੇ ਇੱਕ ਕੁੰਡਾ ਇੱਧਰ ਸਿਰੇ ਤੇ ਸਿੱਧਾ ਬੁਣਨਾ ਸੀ। ਇੱਕ ਕੁੰਡਾ ਪੁੱਠਾ ਬੁਣਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਇਹ ਦੋ ਕੁੰਡੇ ਪਲਟ ਕੇ ਪਾਵਾਂਗੇ ਜੀ। ਫਿਰ ਤਿੰਨ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ। ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਾਂਗੇ ਜੀ, 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡੇ ਪਲਟ ਕੇ ਪਾਵਾਂਗੇ ਜੀ। ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਇੱਕ ਇੱਕ ਵਲ ਪਾਵਾਂਗੇ ਜੀ, ਦੁਬਾਰੇ ਫੇਰ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਕੇ 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਨੂੰ ਪਲਟ ਕੇ ਪਾ ਲਾਂਗੇ ਜੀ। ਫਿਰ ਤਿੰਨ ਕੁੰਡਿਆਂ ਦਾ ਆਪਾਂ ਤਿੰਨ ਕੁੰਡੇ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਾਂਗੇ ਜੀ, 1, 2, 3, 4, 5। ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ।
ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ, ਧਾਗਾ ਅੱਗੇ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ, ਚਾਰ, ਪੰਜ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਇਹ ਦੂਜੇ ਨੰਬਰ ਵਾਲਾ ਕੁੰਡਾ ਪਹਿਲਾਂ ਬੁਣਾਂਗੇ ਜੀ। ਫਿਰ ਆਪਾਂ ਪਹਿਲਾ ਕੁੰਡਾ ਬੁਣਾਂਗੇ ਜੀ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਵਾਲਾ ਕੁੰਡਾ ਪਿੱਛੇ ਵਾਲਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਕੁੰਡਾ ਪਿੱਛੇ ਲੈ ਕੇ ਜਾਵਾਂਗੇ। ਆਪਾਂ ਦੋਨੇ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, ਇੱਕ, ਦੋ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਪਹਿਲਾ ਕੁੰਡਾ ਨਹੀਂ ਜੀ ਬੁਣਨਾ, ਦੂਜਾ ਕੁੰਡਾ ਬੁਣਾਂਗੇ ਜੀ ਆਪਾਂ ਪਹਿਲਾਂ। ਫਿਰ ਪਹਿਲਾ ਕੁੰਡਾ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਕੁੰਡਾ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ, ਦੋ, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇਹ ਪਹਿਲਾ ਕੁੰਡਾ ਨਹੀਂ ਬੁਣਨਾ ਜੀ, ਦੂਜਾ ਕੁੰਡਾ ਬੁਣਾਂਗੇ ਆਪਾਂ। ਤੇ ਇਹਨੂੰ ਉਤਾਰ ਕੇ ਬੁਣ ਲਓ ਜੀ ਪਹਿਲਾਂ ਅੱਗੇ ਲਿਆ ਕੇ। ਫਿਰ ਆਪਾਂ ਇਹ ਕੁੰਡਾ ਬੁਣਾਂਗੇ, ਦੋ ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਇੱਕ ਕੁੰਡਾ ਇਹ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ। ਫਿਰ ਆਪਾਂ ਦੋਨੇ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, ਫਿਰ ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ।
ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਪੁੱਠੇ ਪਾਸੇ ਪੁੱਠੇ ਕੁੰਡਿਆਂ ਦੇ ਪੁੱਠੇ ਬੁਣੇ ਜਾਣਗੇ, ਸਿੱਧੇ ਕੁੰਡੇ ਸਿੱਧੇ ਬੁਣਾਂਗੇ ਜੀ। ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਣਾ ਇੱਕ ਡਿਜਾਇਨ ਬਣ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਦੂਜਾ ਡਿਜਾਇਨ ਸ਼ੁਰੂ ਕਰਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਪੰਜ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਬਹੁਤ ਹੀ ਸਿੰਪਲ ਤੇ ਆਸਾਨ ਜਿਹਾ ਡਿਜਾਇਨ ਹੈ ਜੀ, ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਜੀ। ਪੰਜ ਕੁੰਡੇ ਸਿੱਧੇ ਬੁਣ ਲਏ ਜੀ, ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਫਿਰ ਪੰਜ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਪੰਜ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਪਾਂਗੇ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੀ ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਪੰਜ, ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਫਿਰ ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਸਿੱਧੇ ਬੁਣਾਂਗੇ ਜੀ, ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਫਿਰ ਆਪਣਾ ਡਿਜ਼ਾਈਨ ਬਣੂਗਾ ਜੀ ਇੱਥੇ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਇਹ ਦੋ ਕੁੰਡੇ ਆਪਾਂ ਪਲਟ ਕੇ ਪਾਵਾਂਗੇ ਜੀ। ਫਿਰ ਇੱਕ ਕੁੰਡਾ ਇਹ ਲਵਾਂਗੇ ਆਪਾਂ, ਤਿੰਨ ਕੁੰਡਿਆਂ ਦਾ ਤਿੰਨ ਕੁੰਡੇ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਆਪਾਂ ਦੋ ਕੁੰਡੇ ਪਲਟ ਕੇ ਪਾਵਾਂਗੇ ਜੀ। ਇੱਕ ਕੁੰਡਾ ਇਹਦੇ ਤਿੰਨ ਕੁੰਡਿਆਂ ਦਾ ਆਪਾਂ ਫਿਰ ਤਿੰਨ ਕੁੰਡੇ ਬਣਾਵਾਂਗੇ, ਤਿੰਨ ਕੁੰਡਿਆਂ ਤੋਂ ਇੱਕ ਵਾਰ ਪਾ ਲਾਂਗੇ, ਦੁਬਾਰੇ ਫੇਰ ਬੁਣ ਲਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡੇ ਪਲਟ ਕੇ ਪਾਵਾਂਗੇ ਜੀ। ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ ਇੱਕ ਵਲ ਪਾਵਾਂਗੇ ਜੀ, ਦੁਬਾਰੇ ਬੁਣਾਂਗੇ ਜੀ ਕੁੰਡੇ ਨੂੰ। ਫਿਰ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੇ ਪੁੱਠੇ ਕੁੰਡਿਆਂ ਤੇ ਪੁੱਠੇ ਬਣਨਗੇ ਜੀ, ਸਿੱਧੇ ਕੁੰਡਿਆਂ ਤੇ ਸਿੱਧੇ ਬੁਣਾਂਗੇ ਜੀ। ਪੰਜ ਕੁੰਡੇ ਪੁੱਠੇ ਬੁਣਾਂਗੇ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਪੰਜ ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਫਿਰ ਪੰਜ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ। ਆਪਾਂ ਆ ਗਏ ਸਿੱਧੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ। ਫਿਰ ਆਪਾਂ ਇਹ ਪਹਿਲਾ ਕੁੰਡਾ ਨਹੀਂ ਬੁਣਨਾ, ਪਹਿਲਾਂ ਆਪਾਂ ਦੂਜਾ ਕੁੰਡਾ ਬੁਣਨਾ ਜੀ, ਫਿਰ ਆਪਾਂ ਪਹਿਲਾ ਕੁੰਡਾ ਬੁਣਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਇਹ ਵਾਲੇ ਦੋ ਕੁੰਡੇ, ਇੱਕ ਕੁੰਡਾ ਫਾਲਤੂ ਹੋ ਗਿਆ ਸੀ ਉਰੇ। ਫਿਰ ਇਹ ਵਾਲੇ ਕੁੰਡੇ ਆਪਾਂ ਪਿੱਛੇ ਵਾਲਾ ਕੁੰਡਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਕੁੰਡਾ ਪਿੱਛੇ ਲੈ ਕੇ ਜਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਆਪਾਂ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇਹ ਪਹਿਲਾਂ ਦੂਜੇ ਨੰਬਰ ਵਾਲਾ ਕੁੰਡਾ ਬੁਣਾਂਗੇ, ਫਿਰ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ, ਫਿਰ ਆਪਾਂ ਇਹ ਪਿੱਛੇ ਵਾਲਾ ਕੁੰਡਾ ਲੈ ਕੇ ਆਵਾਂਗੇ ਜੀ ਅੱਗੇ, ਅੱਗੇ ਵਾਲਾ ਕੁੰਡਾ ਪਿੱਛੇ ਲੈ ਜਾਵਾਂਗੇ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ।
ਫਿਰ ਆਪਾਂ ਇਹ ਕੁੰਡਾ ਅੱਗੇ ਲੈ ਕੇ ਆਵਾਂਗੇ ਜੀ। ਕੁੰਡਾ ਪਹਿਲਾਂ ਬੁਣਾਂਗੇ ਜੀ ਦੂਜੇ ਨੰਬਰ ਵਾਲਾ, ਫਿਰ ਆਪਾਂ ਪਹਿਲਾ ਕੁੰਡਾ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇਹ ਵਾਲਾ ਕੁੰਡਾ ਪਿੱਛੇ ਵਾਲਾ ਅੱਗੇ ਲਿਆਵਾਂਗੇ ਜੀ, ਅੱਗੇ ਵਾਲਾ ਪਿੱਛੇ ਲੈ ਕੇ ਜਾਵਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਲਓ ਜੀ, ਆਪਣੇ ਦੋ ਡਿਜਾਇਨ ਬਣ ਗਏ। ਦੇਖੋ ਜੀ, ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਨਾਲੇ ਬਿਲਕੁਲ ਆਸਾਨ ਡਿਜਾਇਨ ਹੈ ਜੀ, ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਜੀ। ਬਣਾਓ ਜੀ ਤੁਸੀਂ ਡਿਜਾਇਨ। ਆਹ ਦੇਖੋ ਜੀ, ਆਪਾਂ ਜਿਹੜੀ ਕੋਟੀ ਬਣਾ ਰਹੇ ਸੀਗੇ, ਬਣ ਕੇ ਤਿਆਰ ਹੋ ਗਈ। ਕਿਸੇ ਭੈਣ ਦੀ ਕੋਟੀ ਬਣਾਈ ਹੈ ਜੀ ਆਪਾਂ ਨੇ, ਆਰਡਰ 'ਤੇ ਆਈ ਹੋਈ ਸੀਗੀ। ਥੋੜ੍ਹਾ ਜਿਹਾ SAMAA ਲੱਗ ਗਿਆ ਜੀ ਇਹਨੂੰ, ਬਣ ਕੇ ਤਿਆਰ ਹੋ ਗਈ ਜੀ ਆਪਣੀ ਕੋਟੀ। ਜੀ ਭੈਣ ਵੀਡੀਓ ਦੇਖ ਰਹੀ ਹੋਣੀ ਆਪਣੀ, ਕੋਟੀ ਲਿਜਾ ਸਕਦੇ ਨੇ ਜੀ ਆਪਣੀ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।